ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Fateh Punjabi Tuitions ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਪੜਾਂਗੇ ਪੰਜਾਬੀ ਪੁਸਤਕ ਪੰਜਵੀਂ ਜਮਾਤ ਪਹਿਲੀ ਭਾਸ਼ਾ ਦਾ ਪਾਠ 5, ਜਿਸ ਦਾ ਨਾਮ ਹੈ ਸਿਆਣੀ ਗੱਲ। ਇਸ ਨੂੰ ਲਿਖਿਆ ਹੈ premgorkhi ਜੀ ਨੇ। ਡਾਕਟਰ ਰਜਿੰਦਰ ਕੁਰਸੀ ਉੱਪਰ ਬੈਠਾ ਇੱਕ ਟੁੱਕ ਕੁੰਦਨ ਲਾਲ ਵੱਲ ਦੇਖ ਰਿਹਾ ਸੀ। ਕੁੰਦਨ ਲਾਲ ਸਕੂਟਰ, ਮੋਟਰਸਾਈਕਲ ਆਦਿ ਠੀਕ ਕਰਨ ਵਾਲੀ ਦੁਕਾਨ ਉੱਤੇ ਮਿਸਤਰੀ ਸੀ। ਉਹ ਦੁਕਾਨ ਉੱਤੇ ਇਸ ਵੇਲੇ ਡਾਕਟਰ ਰਜਿੰਦਰ ਦਾ ਸਕੂਟਰ ਠੀਕ ਕਰ ਰਿਹਾ ਸੀ, ਪਰ ਡਾਕਟਰ ਰਜਿੰਦਰ ਦੀ ਨਜ਼ਰ ਕੁੰਦਨ ਉੱਪਰ ਟਿਕੀ ਹੋਈ ਸੀ। ਉਸ ਵੱਲ ਵੇਖ ਕੇ ਡਾਕਟਰ ਰਜਿੰਦਰ ਸੋਚ ਰਿਹਾ ਸੀ, ਇਕੱਠੇ ਤਾਂ ਪ੍ਰਾਇਮਰੀ ਸਕੂਲ ਵਿੱਚ ਪੜ੍ਹੇ ਹਾਂ, ਇੱਕੋ ਜਿੰਨੀ ਉਮਰ ਹੈ ਅਤੇ ਨੇੜੇ-ਨੇੜੇ ਹੀ ਇੱਕੋ ਗਲੀ ਵਿੱਚ ਘਰ ਸਨ। ਡਾਕਟਰ ਰਜਿੰਦਰ ਦਾ ਚੇਤਾ ਬਹੁਤ ਪਿੱਛੇ ਚਲਿਆ ਗਿਆ। ਇੱਕ ਵਾਰ ਕੁੰਦਨ ਲਾਲ ਕਈ ਦਿਨਾਂ ਤੋਂ ਸਕੂਲ ਨਹੀਂ ਸੀ ਆਇਆ। ਰਜਿੰਦਰ ਨੇ ਉਹਨੂੰ ਕਿਤੇ ਦੇਖਿਆ ਵੀ ਨਹੀਂ ਸੀ। ਅਚਾਨਕ ਇੱਕ ਦਿਨ ਪਿੰਡੋਂ ਬਾਹਰ ਕੁੰਦਨ ਲਾਲ ਮਿਲ ਪਿਆ ਤਾਂ ਉਹਨੇ ਉਸ ਨੂੰ ਸਕੂਲ ਨਾ ਆਉਣ ਬਾਰੇ ਪੁੱਛਿਆ, "ਕੁੰਦਨ, ਤੂੰ ਸਕੂਲ ਕਿਉਂ ਨਹੀਂ ਆਉਂਦਾ ਯਾਰ? ਕੀ ਤੂੰ ਪੜ੍ਹਨਾ ਨਹੀਂ? ਛੱਡ ਯਾਰ ਪੜ੍ਹਾਈ ਨੂੰ। ਮੇਰਾ ਚਾਚਾ ਕਹਿੰਦਾ ਏ, ਕੁਝ ਨਹੀਂ ਰੱਖਿਆ ਪੜ੍ਹਾਈ ਵਿੱਚ। ਮੈਨੂੰ ਚਾਚੇ ਨੇ ਸ਼ਹਿਰ ਵਿੱਚ ਸਕੂਟਰਾਂ ਵਾਲੀ ਦੁਕਾਨ ਉੱਤੇ ਲਾ ਦਿੱਤਾ ਹੈ।" ਕੁੰਦਨ ਲਾਲ ਬੜੇ ਚਾਅ ਨਾਲ ਬੋਲਿਆ ਸੀ। ਰਜਿੰਦਰ ਨੂੰ ਕੁੰਦਨ ਦੀ ਗੱਲ ਬਹੁਤ ਚੰਗੀ ਨਹੀਂ ਸੀ ਲੱਗੀ। ਫੇਰ ਉਹ ਕਦੇ-ਕਦਾਈਂ ਆਉਂਦੇ-ਜਾਂਦੇ ਕੁੰਦਨ ਲਾਲ ਨੂੰ ਦੇਖ ਕੇ ਜਾਂ ਮਿਲ ਲੈਂਦਾ। ਕਦੇ-ਕਦੇ ਦੋ-ਚਾਰ ਗੱਲਾਂ ਵੀ ਹੋ ਜਾਂਦੀਆਂ। ਇੱਕ ਦਿਨ ਕੁੰਦਨ ਸਕੂਟਰ ਉੱਤੇ ਪਿੰਡ ਆਇਆ ਤਾਂ ਰਜਿੰਦਰ ਹੈਰਾਨ ਹੋ ਗਿਆ। ਹੈਂ, ਕੁੰਦਨ ਕੋਲ ਸਕੂਟਰ! ਉਹ ਭੱਜਿਆ-ਭੱਜਿਆ ਕੁੰਦਨ ਕੋਲ ਗਿਆ ਤੇ ਸਕੂਟਰ ਉੱਤੇ ਹੱਥ ਫੇਰਦਾ ਬੋਲਿਆ, "ਕੁੰਦਨ, ਇਹ ਤੂੰ ਚਲਾ ਕੇ ਲਿਆਇਐਂ ਯਾਰ? ਇਹ ਤੂੰ ਕਿਵੇਂ ਚਲਾ ਲਿਆ? ਹਾਏ, ਮੈਨੂੰ ਤਾਂ ਬੜਾ ਡਰ ਲੱਗਦਾ ਏ ਬਈ।" "ਲੈ, ਇਹਦੇ ਵਿੱਚ ਡਰਨ ਵਾਲੀ ਕਿਹੜੀ ਗੱਲ ਐ? ਮੈਂ ਤਾਂ ਇੱਕ ਦਿਨ ਵਿੱਚ ਹੀ ਸਿੱਖ ਲਿਆ ਸੀ।" ਗੱਲ ਕਰਦੇ ਕੁੰਦਨ ਦਾ ਚਿਹਰਾ ਜੋਸ਼ ਨਾਲ ਲਾਲ ਹੋ ਗਿਆ ਸੀ। ਕੁੰਦਨ ਤਾਂ ਵਾਪਸ ਸ਼ਹਿਰ ਚਲਿਆ ਗਿਆ, ਪਰ ਰਜਿੰਦਰ ਬੜਾ ਉਦਾਸ ਹੋ ਗਿਆ। ਉਹ ਰਾਤੀਂ ਵੀ ਕੁੰਦਨ ਬਾਰੇ ਸੋਚਦਾ ਆਪਣਾ ਮਨ ਪੜ੍ਹਾਈ ਵਿੱਚ ਨਾ ਲਾ ਸਕਿਆ। ਉਸ ਦੀਆਂ ਅੱਖਾਂ ਅੱਗੇ ਕੁੰਦਨ ਅਤੇ ਸਕੂਟਰ ਹੀ ਘੁੰਮ ਰਹੇ ਸਨ। ਜਦੋਂ ਉਹ ਕਿਤਾਬ-ਕਾਪੀ ਲੈ ਕੇ ਬੈਠਦਾ, ਉਸ ਨੂੰ ਕਦੇ ਕੁੰਦਨ ਤੇ ਕਦੇ ਕੁੰਦਨ ਦਾ ਸਕੂਟਰ ਨਜ਼ਰ ਆਉਂਦਾ। ਪੂਰਾ ਹਫ਼ਤਾ ਉਹ ਇਹਨਾਂ ਸੋਚਾਂ ਵਿੱਚ ਹੀ ਪਿਆ ਰਿਹਾ। ਰਜਿੰਦਰ ਦੇ ਪਿਤਾ ਜੀ ਨੇ ਰਜਿੰਦਰ ਦੀ ਇਹ ਹਾਲਤ ਦੇਖੀ ਤਾਂ ਉਹਨਾਂ ਨੇ ਫ਼ਿਕਰ ਨਾਲ ਪੁੱਛਿਆ, "ਪੁੱਤਰ ਰਜਿੰਦਰ, ਕੀ ਗੱਲ ਤੂੰ ਬੜਾ ਉਖੜਿਆ-ਉਖੜਿਆ ਤੇ ਬੇਚੈਨ ਜਿਹਾ ਲੱਗਦੈਂ?
ਪਹਿਲਾਂ ਤਾਂ ਰਜਿੰਦਰ ਨੇ ਪਿਤਾ ਜੀ ਦੀ ਗੱਲ ਨੂੰ ਟਾਲਣਾ ਚਾਹਿਆ। ਫਿਰ ਉਸ ਨੂੰ ਕਿਸੇ ਕਿਤਾਬ ਵਿੱਚ ਪੜ੍ਹੀ ਗੱਲ ਯਾਦ ਆ ਗਈ, ਆਪਣੇ ਮਨ ਦੀ ਉਲਝਣ ਕਦੇ ਦਬਾ ਕੇ ਨਾ ਰੱਖੋ, ਉਸ ਨੂੰ ਕਿਸੇ ਨਾਲ ਸਾਂਝੀ ਕਰਨ ਨਾਲ ਉਹ ਦੂਰ ਹੋ ਜਾਂਦੀ ਹੈ। ਉਸ ਨੇ ਆਪਣੇ ਪਿਤਾ ਜੀ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, "ਪਿਤਾ ਜੀ, ਬੱਸ ਮੈਂ ਇਸ ਤੋਂ ਹੋਰ ਅੱਗੇ ਨਹੀਂ ਪੜ੍ਹਨਾ।" ਪੁੱਤਰ ਦੀ ਇਹ ਗੱਲ ਪਿਤਾ ਜੀ ਦੇ ਸਿਰ ਵਿੱਚ ਜਿਵੇਂ ਪੱਥਰ ਵਾਂਗ ਲੱਗੀ। ਉਹਨਾਂ ਨੇ ਰਜਿੰਦਰ ਨੂੰ ਉੱਚੀ ਵਿੱਦਿਆ ਦਿਵਾਉਣ ਬਾਰੇ ਬਹੁਤ ਸੁਪਨੇ ਦੇਖੇ ਸਨ, ਪਰ ਰਜਿੰਦਰ ਨੂੰ ਅਚਾਨਕ ਇਹ ਕੀ ਹੋ ਗਿਆ ਸੀ? ਪਿਤਾ ਜੀ ਦਾ ਇਉਂ ਹੈਰਾਨ ਤੇ ਪਰੇਸ਼ਾਨ ਹੋਣਾ ਜਾਇਜ਼ ਸੀ। ਉਹ ਇੱਕਦਮ ਬੋਲੇ, "ਬੇਟਾ, ਤੂੰ ਇਹ ਕੀ ਕਹਿ ਰਿਹਾ ਏਂ?" "ਠੀਕ ਹੈ ਪਿਤਾ ਜੀ, ਮੇਰਾ ਦਿਲ ਪੜ੍ਹਾਈ ਵਿੱਚ ਨਹੀਂ ਲੱਗਦਾ।" ਰਜਿੰਦਰ ਨੇ ਨੀਵੀਂ ਪਾ ਕੇ ਕਿਹਾ। "ਨਾ ਪੁੱਤਰ, ਕੋਈ ਕਾਰਨ ਵੀ ਹੋਵੇ, ਪਤਾ ਤਾਂ ਲੱਗੇ ਵਿੱਚੋਂ ਗੱਲ ਕੀ ਹੈ?" "ਪਿਤਾ ਜੀ, ਮੈਂ ਵੀ ਕੁੰਦਨ ਵਾਂਗ ਸਕੂਟਰਾਂ ਦਾ ਕੰਮ ਸਿੱਖਣਾ ਹੈ। ਮੇਰਾ ਦਿਲ ਵੀ ਸਕੂਟਰ ਚਲਾਉਣ ਨੂੰ ਕਰਦਾ ਹੈ।" ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ ਔਖੇ ਸ਼ਬਦਾਂ ਦੇ ਅਰਥ। ਜੋਸ਼, ਉਤਸ਼ਾਹ, ਉਲਝਣ, ਦੁਚਿੱਤੀ, ਉਖੜਿਆ ਉਖੜਿਆ, ਪਰੇਸ਼ਾਨ ਜਾਂ ਘਬਰਾਇਆ ਹੋਇਆ, ਉੱਚੀ ਵਿੱਦਿਆ, ਸਕੂਲ ਦੀ ਪੜ੍ਹਾਈ ਤੋਂ ਬਾਅਦ ਕੋਈ ਡਿਗਰੀ ਆਦਿ ਕਰਨਾ, ਜਾਇਜ਼, ਉਚਿਤ।
ਹੁਣ ਅਸੀਂ ਕੁਝ ਯਾਦ ਰੱਖਣ ਯੋਗ ਗੱਲਾਂ ਕਰਾਂਗੇ। ਪੜ੍ਹਾਈ ਦਾ ਹਮੇਸ਼ਾ ਮੁੱਲ ਪੈਂਦਾ ਹੈ। ਪੜ੍ਹ ਲਿਖ ਕੇ ਕੋਈ ਵੀ ਕੰਮ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਸਾਰੇ ਬੱਚਿਆਂ ਨੂੰ ਸਕੂਲ ਜ਼ਰੂਰ ਜਾਣਾ ਚਾਹੀਦਾ ਹੈ। ਲੰਘਿਆ ਵੇਲਾ ਕਦੇ ਹੱਥ ਨਹੀਂ ਆਉਂਦਾ। ਪਾਠ ਦਾ ਅਭਿਆਸ, ਜ਼ਬਾਨੀ ਅਭਿਆਸ। ਇਹ ਕੁਝ ਪ੍ਰਸ਼ਨ ਦਿੱਤੇ ਗਏ ਹਨ ਜਿਨ੍ਹਾਂ ਦੇ ਉੱਤਰ ਅਸੀਂ ਜ਼ੁਬਾਨੀ ਦੇਣੇ ਹਨ, ਭਾਵ ਬੋਲ ਕੇ ਉੱਤਰ ਦੇਵਾਂਗੇ। ਪਹਿਲਾ ਪ੍ਰਸ਼ਨ ਹੈ, ਕੁੰਦਨ ਲਾਲ ਕੀ ਕੰਮ ਕਰਦਾ ਸੀ? ਇਸ ਦਾ ਉੱਤਰ ਅਸੀਂ ਲਿਖਾਂਗੇ, ਕੁੰਦਨ ਲਾਲ ਸਕੂਟਰ ਮੋਟਰਸਾਈਕਲ ਠੀਕ ਕਰਨ ਵਾਲੀ ਦੁਕਾਨ ਤੇ ਕੰਮ ਕਰਦਾ ਸੀ। ਅਗਲਾ ਪ੍ਰਸ਼ਨ ਹੈ, ਕੁੰਦਨ ਅਤੇ ਰਜਿੰਦਰ ਇਕੱਠੇ ਕਿੱਥੇ ਪੜ੍ਹੇ ਸਨ? ਇਸ ਦਾ ਉੱਤਰ ਲਿਖਾਂਗੇ, ਕੁੰਦਨ ਅਤੇ ਰਜਿੰਦਰ ਪ੍ਰਾਇਮਰੀ ਸਕੂਲ ਵਿੱਚ ਇਕੱਠੇ ਪੜ੍ਹੇ ਸਨ। ਅਗਲਾ ਪ੍ਰਸ਼ਨ ਹੈ, ਜਦੋਂ ਰਜਿੰਦਰ ਕਿਤਾਬ ਕਾਪੀ ਲੈ ਕੇ ਬੈਠਦਾ ਤਾਂ ਕੀ ਹੁੰਦਾ ਸੀ? ਇਸ ਦਾ ਉੱਤਰ ਅਸੀਂ ਲਿਖਾਂਗੇ, ਰਜਿੰਦਰ ਜਦੋਂ ਕਿਤਾਬ ਕਾਪੀ ਲੈ ਕੇ ਬੈਠਦਾ ਤਾਂ ਉਸ ਨੂੰ ਕਦੇ ਕੁੰਦਨ ਤੇ ਕਦੇ ਉਸ ਦਾ ਸਕੂਟਰ ਨਜ਼ਰ ਆਉਂਦਾ ਸੀ। ਅਗਲਾ ਪ੍ਰਸ਼ਨ ਹੈ, ਰਜਿੰਦਰ ਦੇ ਦਿਮਾਗ ਵਿੱਚ ਕਿਹੜੀ ਸਿਆਣੀ ਗੱਲ ਆ ਗਈ? ਇਸ ਦਾ ਉੱਤਰ ਲਿਖਾਂਗੇ, ਬਚਪਨ ਵਿੱਚ ਰਜਿੰਦਰ ਦੇ ਪਿਤਾ ਦੁਆਰਾ ਆਖੀ ਗੱਲ, ਵਿੱਦਿਆ ਪ੍ਰਾਪਤ ਕਰਕੇ ਕੋਈ ਵੀ ਹੋਰ ਕੰਮ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ, ਉਸ ਨੂੰ ਯਾਦ ਆ ਗਈ। ਹੁਣ ਅਸੀਂ ਇਸ ਦਾ ਐੜਾ ਭਾਗ ਕਰਾਂਗੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ, ਡਾਕਟਰ ਰਜਿੰਦਰ ਕੁੰਦਨ ਦੀਆਂ ਕਿਹੜੀਆਂ ਗੱਲਾਂ ਤੋਂ ਪ੍ਰਭਾਵਿਤ ਹੋਇਆ ਸੀ? ਇਸ ਦਾ ਉੱਤਰ ਅਸੀਂ ਲਿਖਾਂਗੇ, ਡਾਕਟਰ ਰਜਿੰਦਰ ਕੁੰਦਨ ਦੇ ਸਕੂਟਰ ਚਲਾਉਣ ਤੋਂ ਪ੍ਰਭਾਵਿਤ ਹੋਇਆ ਸੀ। ਅਗਲਾ ਪ੍ਰਸ਼ਨ ਹੈ, ਰਜਿੰਦਰ ਪੂਰਾ ਹਫ਼ਤਾ ਕਿਹੜੀਆਂ ਸੋਚਾਂ ਵਿੱਚ ਪਿਆ ਰਿਹਾ? ਇਸ ਦਾ ਉੱਤਰ ਅਸੀਂ ਲਿਖਾਂਗੇ, ਰਜਿੰਦਰ ਪੂਰਾ ਹਫ਼ਤਾ ਕੁੰਦਨ ਅਤੇ ਉਸ ਦੇ ਸਕੂਟਰ ਦੀਆਂ ਸੋਚਾਂ ਵਿੱਚ ਹੀ ਪਿਆ ਰਿਹਾ। ਪ੍ਰਸ਼ਨ ਨੰਬਰ 3, ਰਜਿੰਦਰ ਨੂੰ ਕਿਤਾਬ ਵਿੱਚ ਪੜ੍ਹੀ ਕਿਹੜੀ ਗੱਲ ਯਾਦ ਆ ਗਈ? ਇਸ ਦਾ ਉੱਤਰ ਲਿਖਾਂਗੇ, ਰਜਿੰਦਰ ਨੂੰ ਕਿਤਾਬ ਵਿੱਚ ਪੜ੍ਹੀ ਗੱਲ ਯਾਦ ਆਈ ਕਿ ਆਪਣੇ ਮਨ ਦੀ ਉਲਝਣ ਨੂੰ ਕਦੇ ਦਬਾ ਕੇ ਨਾ ਰੱਖੋ, ਉਹ ਕਿਸੇ ਨਾਲ ਸਾਂਝੀ ਕਰਨ ਤੇ ਦੂਰ ਹੋ ਜਾਂਦੀ ਹੈ। ਚੌਥਾ ਪ੍ਰਸ਼ਨ, ਪਿਤਾ ਜੀ ਨੇ ਰਜਿੰਦਰ ਨੂੰ ਕਿਹੜੀ ਸਲਾਹ ਦਿੱਤੀ? ਇਸ ਦਾ ਉੱਤਰ ਲਿਖਾਂਗੇ, ਪਿਤਾ ਜੀ ਨੇ ਰਜਿੰਦਰ ਨੂੰ ਸਲਾਹ ਦਿੱਤੀ ਕਿ ਉਹ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰੇ ਤੇ ਫਿਰ ਕੰਮ ਕਰਨ ਬਾਰੇ ਸੋਚੇ।
ਹੇਠ ਲਿਖੇ ਵਾਕ ਕਿਸ ਨੇ ਕਿਸ ਨੂੰ ਕਹੇ? ਪਹਿਲਾ ਵਾਕ ਦਿੱਤਾ ਗਿਆ ਹੈ, ਛੱਡ ਯਾਰ ਪੜ੍ਹਾਈ ਨੂੰ, ਮੇਰਾ ਚਾਚਾ ਕਹਿੰਦਾ ਏ ਕੁਝ ਨਹੀਂ ਰੱਖਿਆ ਪੜ੍ਹਾਈਆਂ ਵਿੱਚ। ਮੈਨੂੰ ਚਾਚੇ ਨੇ ਸ਼ਹਿਰ ਵਿੱਚ ਸਕੂਟਰਾਂ ਵਾਲੀ ਦੁਕਾਨ ਉੱਤੇ ਲਾ ਦਿੱਤਾ ਹੈ। ਇਹ ਵਾਕ ਕਿਸ ਨੇ ਕਿਸ ਨੂੰ ਆਖੇ ਸਨ? ਇਹ ਵਾਕ ਕੁੰਦਨ ਨੇ ਰਜਿੰਦਰ ਨੂੰ ਕਹੇ। ਵਾਕ ਨੰਬਰ 2, ਨਾ ਪੁੱਤਰ, ਕੋਈ ਕਾਰਨ ਵੀ ਤਾਂ ਹੋਵੇ, ਪਤਾ ਤਾਂ ਲੱਗੇ ਵਿੱਚੋਂ ਗੱਲ ਕੀ ਹੈ। ਇਹ ਵਾਕ ਕਿਸਨੇ ਕਿਸ ਨੂੰ ਆਖੇ ਸਨ? ਇਹ ਵਾਕ ਰਜਿੰਦਰ ਦੇ ਪਿਤਾ ਜੀ ਨੇ ਰਜਿੰਦਰ ਨੂੰ ਕਹੇ। ਵਾਕ ਨੰਬਰ 3, ਹਰ ਗੱਲ ਦਾ ਕਿਸੇ ਠੀਕ ਸਮੇਂ ਹੀ ਮੁੱਲ ਹੁੰਦਾ ਹੈ। ਇਹ ਵਾਕ ਕਿਸਨੇ ਆਖੇ ਸਨ? ਰਜਿੰਦਰ ਨੇ ਕੁੰਦਨ ਲਾਲ ਨੂੰ ਕਹੇ ਸਨ। ਇਸ ਤੋਂ ਅੱਗੇ ਅਸੀਂ ਕਰਾਂਗੇ ਹੇਠ ਲਿਖੇ ਸ਼ਬਦਾਂ ਦੇ ਉਲਟ ਸ਼ਬਦ ਲਿਖੋ। ਸਭ ਤੋਂ ਪਹਿਲਾ ਸ਼ਬਦ ਹੈ ਉੱਪਰ, ਹੇਠਾਂ, ਨੇੜੇ, ਦੂਰ, ਮਾੜੀ, ਚੰਗੀ, ਪਿੱਛੇ, ਅੱਗੇ, ਨੀਵੀਂ, ਉੱਚੀ, ਲਾਭ, ਹਾਨੀ। ਇਹ ਸਨ ਸਾਡੇ ਉਲਟ ਸ਼ਬਦ। ਅੱਗੇ ਅਸੀਂ ਕਰਾਂਗੇ ਹੇਠ ਲਿਖੇ ਵਾਕਾਂ ਵਿਚਲੇ ਸ਼ਬਦਾਂ ਦੇ ਲਿੰਗ ਬਦਲੋ। ਇੱਥੇ ਸਾਨੂੰ ਜਿਹੜੇ ਸ਼ਬਦ ਅੰਡਰਲਾਈਨ ਕੀਤੇ ਹਨ, ਉਹਨਾਂ ਦੇ ਅਸੀਂ ਲਿੰਗ ਬਦਲੀ ਕਰਨੇ ਹਨ। ਪਹਿਲਾ ਅਸੀਂ ਪੜਾਂਗੇ, ਚਾਚਾ ਜੀ ਨੇ ਬੇਟੇ ਨੂੰ ਕੰਮ ਤੇ ਲਾ ਦਿੱਤਾ। ਇਸ ਦਾ ਅਸੀਂ ਲਿੰਗ ਬਦਲੀ ਕਰਕੇ ਲਿਖਾਂਗੇ, ਚਾਚੀ ਜੀ ਨੇ ਬੇਟੀ ਨੂੰ ਕੰਮ ਤੇ ਲਾ ਦਿੱਤਾ। ਨੰਬਰ 2, ਪੁੱਤਰ ਦੀ ਇਹ ਗੱਲ ਪਿਤਾ ਜੀ ਦੇ ਸਿਰ ਵਿੱਚ ਪੱਥਰ ਵਾਂਗ ਲੱਗੀ। ਇਸ ਦਾ ਉਲਟ ਕਰਾਂਗੇ, ਧੀ ਦੀ ਇਹ ਗੱਲ ਮਾਤਾ ਜੀ ਦੇ ਸਿਰ ਵਿੱਚ ਪੱਥਰ ਵਾਂਗ ਲੱਗੀ। ਹੇਠ ਲਿਖੇ ਵਾਕਾਂ ਵਿਚਲੇ ਸ਼ਬਦਾਂ ਦੇ ਵਚਨ ਬਦਲੀ ਕਰੋ। ਪਹਿਲਾ, ਮੈਂ ਕਿਤਾਬ ਲੈ ਕੇ ਬੈਠ ਗਿਆ। ਇਸ ਦਾ ਵਚਨ ਬਦਲੀ ਕਰਕੇ ਲਿਖਾਂਗੇ, ਅਸੀਂ ਕਿਤਾਬਾਂ ਲੈ ਕੇ ਬੈਠ ਗਏ। ਅਗਲਾ, ਉਸ ਨੇ ਸਿਆਣੀ ਗੱਲ ਦੱਸੀ। ਉਸ ਨੇ ਸਿਆਣੀਆਂ ਗੱਲਾਂ ਦੱਸੀਆਂ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਮਿਸਤਰੀ, ਕੁੰਦਨ ਲਾਲ ਬਹੁਤ ਚੰਗਾ ਮਿਸਤਰੀ ਸੀ। ਉਲਝਣ, ਸਾਨੂੰ ਮਨ ਵਿੱਚ ਕੋਈ ਉਲਝਣ ਨਹੀਂ ਰੱਖਣੀ ਚਾਹੀਦੀ। ਜੋਸ਼, ਬੱਚੇ ਬੜੇ ਜੋਸ਼ ਨਾਲ ਦੇਸ਼ ਭਗਤੀ ਦੇ ਗੀਤ ਗਾ ਰਹੇ ਸਨ। ਪਰੇਸ਼ਾਨ, ਪਿਤਾ ਜੀ ਨੂੰ ਰਜਿੰਦਰ ਦੀ ਗੱਲ ਨੇ ਪਰੇਸ਼ਾਨ ਕਰ ਦਿੱਤਾ ਸੀ। ਸਫ਼ਰ, ਪਹਾੜਾਂ ਦਾ ਸਫ਼ਰ ਬਹੁਤ ਸੁਹਾਵਣਾ ਸੀ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਹੁਣ ਅਸੀਂ ਇਸ ਕਹਾਣੀ ਦਾ ਸਾਰ ਲਿਖਾਂਗੇ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਖੂਬ ਪੜ੍ਹਾਈ ਕਰਨੀ ਚਾਹੀਦੀ ਹੈ। ਪੜ੍ਹਾਈ ਦਾ ਹਮੇਸ਼ਾ ਮੁੱਲ ਪੈਂਦਾ ਹੈ ਅਤੇ ਕੋਈ ਵੀ ਕੰਮ ਪੜ੍ਹ ਲਿਖ ਕੇ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਇਸ ਦੇ ਨਾਲ ਹੀ ਸਾਡਾ ਇਹ ਪਾਠ ਸਮਾਪਤ ਹੁੰਦਾ ਹੈ।